ਅੱਜ ਮਾਨਯ ਐਸਆਈ ਸਮੇਤ ਪੁਲਿਸ ਪਾਰਟੀ ਲੱਖਣ ਕੇ ਅੱਡਾ ਲੱਖਣ ਕੇ ਪੱਡੇ ਅੱਡੇ ਤੇ ਮੌਜੂਦ ਸੀਗਾ ਤੇ ਮੈਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਬਲਵਿੰਦਰ ਸਿੰਘ ਸਨ of
ਲੱਕੜੇ ਕੇ ਪੱਟ Makhan Singh
Makhan Singh ਵਾਸੀ ਲੱਖਣ ਕੇ ਪੱਡੇ ਨੇ ਆਪਣੇ ਖੇਤਾਂ 'ਚ ਬੜੇ ਘਰ ਦੇ ਪਿਛਲੇ ਬੰਨੇ ਸਰੋਂ ਦੇ ਇਹ ਸਰੋਂ ਦੇ ਇਹ ਖੇਤ ਵਿੱਚ ਪੋਸਤ ਦੇ ਬੂਟੇ ਲਗਾਏ ਹੋਏ ਹਨ ਤੇ ਜੇਕਰ ਰੇਡ ਕੀਤਾ ਜਾਵੇ ਤਾਂ ਕਾਬੂ ਸ- ਆ ਸਕਦਾ ਵਾ। ਫਿਰ ਮਾਨੇ ਐਸਏ ਦੇ ਸਮੇਤ ਸਾਥੀ ਕਰਮਚਾਰੀਆਂ ਦੇ ਬਲਵਿੰਦਰ ਸਿੰਘ ਦੇ ਦੱਸੀ ਹੋਈ ਮੁਖਬਰ ਦੀ ਜਗ੍ਹਾ ਤੇ ਰੇਡ ਕੀਤਾ, ਜਿੱਥੋਂ ਆ ਅਸੀਂ ਆ ਖੇਤ ਦੇ ਵਿੱਚੋਂ ਸਾਨੂੰ ਅ, ਪੋਸਤ ਦੀ ਬੀਜੇ ਹੋਏ ਹਰੇ ਇਹ ਪੌਦੇ ਜਗ੍ਹਾ ਮਿਲੀ ਆ, ਜਿੱਥੋਂ ਅਸੀਂ ਆਹ ਬਲਵਿੰਦਰ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਸਾਨੂੰ ਡੋਡੇ ਚੂਰਾ ਪੋਸਤ ਬਰਾਮਦ ਕਰਵਾਏ ਹਨ, ਉਹਦੇ ਵਿੱਚ ਬਰਾਮਦ ਕਰਵਾਏ ਹਨ ਤੇ ਤਫਤੀਸ਼ ਜਾਰੀ ਆ।
ਸਰੋਂ ਦੇ ਵਿੱਚੋਂ ਸਰੋਂ ਦੇ ਵਿੱਚੋਂ।